ਐਕਸ਼ਨ ਲਿਆ ਗਿਆ ਖਾਸ ਕਰ ਜਿਹੜੇ ਹੋਟਲਾਂ ਦੇ ਜਲਤ ਕਾਰੋਬਾਰ ਹੋ ਰਿਹਾ ਕੀਤਾ ਜਾ ਰਿਹਾ ਕਿਹੇ ਜਿਹਾ ਐਕਸ਼ਨ ਕੀਤਾ ਗਿਆ ਕਿੰਨੇ ਲੋਕਾਂ ਕਲਾਮ ਆਫ ਕਰ ਕੱਲ ਸਾਡੇ ਐਸਐਚਓ ਕੁਦਵਾਲੀ ਇਨਸਪੈਕਟਰ ਪਰਮੇਂਦਰ ਸਿੰਘ ਮਤਲਬ ਮਿਲੀ ਸੀ ਕਿ ਹੋਟਲ ਪਾਮ ਨਾਈਟ ਜੋ ਕਿ ਬੱਸ ਸਟੈਂਡ ਦੀ ਬੈਕਸਾਈਡ ਹੈ ਜਿਸ ਦਾ ਮਾਲਕ ਗੁਰਤੇਜ ਸਿੰਘ ਹੈ ਤੇ ਜਿਹੜਾ ਮੈਨੇਜਰ ਲਖਵੀਰ ਸਿੰਘ ਹੈ ਵੀ ਇਹ ਦੋਨੋਂ ਹੋਟਲ ਚ ਬੈਠਦੇ ਆ ਜਿੱਥੇ ਇਹ ਲੜਕੀਆਂ ਨੂੰ ਬੁਲਾ ਕੇ ਤੇ ਗਾਕਾਂ ਨੂੰ ਬੁਲਾ ਕੇ ਮੋਟੀ ਰਕਮ ਵਸੂਲਦੇ ਆ ਤੇ ਲੜਕੀਆਂ ਤੋਂ ਇਹ ਗਲਤ ਧੰਦਾ ਕਰਾਉਂਦੇ ਆ ਜਿਸ ਦੇ ਤਹਿਤ ਜਿਹੜਾ ਇਨਸਪੈਕਟਰ ਪਰਮੇਂਦਰ ਸਿੰਘ ਅਸੂਜੋ ਕੁਤਵਾਲ ਨੇ ਜਿਹੜਾ ਹੋਟਲ ਪਾਮ ਨਾਈਟ ਤੇ ਆਪਦੀ ਟੀਮ ਲੈ ਕੇ ਰੈਡ ਕੀਤਾ ਜਿਸ ਦੇ ਦਰਮਿਆਨ ਹੋਟਲ ਦੇ ਮਾਲਕ ਗੁਰਤੇਜ ਸਿੰਘ ਤੇ ਮੈਨੇਜਰ ਲਖਵੀਰ ਸਿੰਘ ਨੂੰ ਕਾਬੂ ਕੀਤਾ ਤੇ ਇਹਨਾਂ ਦੇ ਖਿਲਾਫ ਐਮੋਰਲ ਟਰੈਫਿਕ ਪ੍ਰੋਵੈਂਸ਼ਨ ਐਕਟ ਦੇ ਤਹਿਤ ਕੁਤਵਾਲੀ ਥਾਣੇ ਚ ਮੁਕੱਦਮਾ ਦਰਜ ਕਰਕੇ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਨੂੰ ਮਾਨਯੋਗ ਦਲਚ ਪੇਸ਼ ਕਰਕੇ ਅਜ਼ਰਮਾਨ ਹਾਸਲ ਕਰਕੇ ਹੋਰ ਇਹਨਾਂ ਨੂੰ ਡਗਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਇਸੇ ਤਹਿਤ ਇੱਕ ਆਪਰੇਸ਼ਨ ਜਿਹੜਾ ਦੂਸਰਾ ਕੀਤਾ ਗਿਆ ਹੋਟਲ ਪੈਰ ਸਿਲਟਨ ਜੋ ਕਿ ਬਠਿੰਡਾ ਗੋਆਣਾ ਰੋਡ ਤੇ ਸਥਿਤ ਹੈ ਜ ਦੋ ਨਾਲ ਇੱਕ ਹੈਪੀ ਦੋਨੇ 파ਟਰਨਰ ਹੈ ਤੇ ਨਾਲ ਦਾ ਜਿਹੜਾ ਮੈਨੇਜਰ ਦਾ ਸੰਦੀਪ ਹੈ ਇਹ ਵੀ ਉੱਥੇ ਇਸੇ ਤਰ੍ਹਾਂ ਦਾ ਹੀ ਮਤਲਬ ਭੋਲੇ ਭਾਲੇ ਲੜਕੇ ਨੂੰ ਬੁਲਾ ਕੇ ਗਾਕਾ ਨੂੰ ਬੁਲਾ ਕੇ ਉਹਨਾਂ ਤੋਂ ਮੋਟੇ ਰਕਮ ਵਸੂਲ ਕਰਕੇ ਗਲਤ ਤੰਦਾ ਐਮਰੋ ਟ੍ਰੈਫਿਕ ਦਾ ਜਿਹੜਾ ਕਾਰੋਬਾਰ ਚਲਾ ਰਹੇ ਆ ਜਿਸ ਦੇ ਤਿੰਨ ਖਿਲਾਫ ਇਹ ਮੁਕੱਦਮਾ ਨੰਬਰ 145 ਐਮਰੋ ਟ੍ਰੈਫਿਕ ਪ੍ਰੋਵੈਂਸ਼ਨ ਐਕਟ ਦਰਜ ਕੀਤਾ ਗਿਆ ਇਸ ਵਿੱਚ ਅਜੇ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ ਜੋ ਇਹਨਾਂ ਦੋਸ਼ੀਆਂ ਨੂੰ ਮੁਕੱਦਮੇ ਵਿੱਚ ਨਾਮਜ਼ਦ ਕੀਤਾ ਗਿਆ ਤੇ ਇਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਤਫਤੀਸ਼ ਕੀਤੀ ਜਾਵੇ ਸਰ ਇਹਨਾਂ ਦੇ ਪਿਛੇ ਪੁਲਿਸ ਮੁਲਾਜ਼ਮ ਦਾ ਵੀ ਰੋਸ ਦੱਸਿਆ ਜਾ ਰਿਹਾ ਹੈ ਇਹਦੇ ਜਿਹੜਾ ਪੋਰਟਲ ਪਾਮ ਨਾਈਟ ਹੈ ਇਹਦੇ ਜਿਹੜਾ ਗੁਰਤੇਜ ਸਿੰਘ ਹੈ ਰਿਟਾਇਰਡ ਪੁਲਿਸ ਮੁਲਾਜ਼ਮ ਹੈ ਤੇ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਗਿਆ ਤੇ ਤਫਤੀਸ਼ ਚੱਲ ਰਹੀ ਹੈ ਸਰ ਰੇਡ ਦੌਰਾਨ ਕੋਈ ਰਿਕਵਰ ਕੀਤਾ ਗਿਆ ਰੇਡ ਦੌਰਾਨ ਨਹੀਂ ਇਹਨਾਂ ਨੂੰ ਜਿਹੜਾ ਦੋਸ਼ੀ ਸੀ ਕਾਬੂ ਕਰ ਲਿਆ ਤੇ ਬਾਕੀ ਅਸੀਂ ਜਿਹੜਾ ਚੱਲ ਰਿਹਾ ਸਰ ਤਫਤੀਸ਼